ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਫੈਕਟ ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਗੱਲ ਕਰਾਂਗੇ ਕਿ ਹਰਜਿੰਦਰ ਸਿੰਘ ਜਿੰਦੇ ਹੋਰੀ ਜਦੋਂ ਗੁਜਰਾਤ ਤੋਂ ਜੇਲ੍ਹ ਤੋਂ ਫਰਾਰ ਹੋਏ ਸਨ, ਉਹ ਤੋਂ ਬਾਅਦ ਉਹਨਾਂ ਨੇ ਕੀ ਕੀ ਐਕਸ਼ਨ ਕੀਤੇ, ਉਹਨਾਂ ਬਾਰੇ ਤੁਹਾਨੂੰ ਦੱਸਾਂਗੇ। ਸੋ ਵੀਡੀਓ ਬੜੀ ਕਮਾਲ ਦੀ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਹਰਜਿੰਦਰ ਸਿੰਘ ਜਿੰਦੇ ਹੋਰੀ ਦੱਸਦੇ ਨੇ, ਲਿਖਦੇ ਨੇ, ਕਹਿੰਦੇ ਵੀ ਮੇਰੇ ਫੜੇ ਜਾਣ ਤੋਂ ਥੋੜਾ ਸਮਾਂ ਬਾਅਦ ਗਿੱਲ ਵੀਰ ਅਮਰੀਕਾ ਚਲਾ ਗਿਆ। ਸੰਧੂ ਵੀਰ ਸੁਖਵਿੰਦਰ ਸਿੰਘ ਸ਼ਿੰਦੂ, ਗੁਰਸ਼ਰਨ ਸਿੰਘ ਗਾਮਾ, ਵੀਰ ਬਿੱਟੂ ਮੈਨੂੰ ਚੰਡੀਗੜ੍ਹ ਮਿਲੇ ਇੱਕ ਵਾਰ। ਉਸੇ ਦੌਰਾਨ ਹੀ ਮੇਰੇ ਭੱਜਣ ਤੋਂ ਤਿੰਨ ਦਿਨ ਬਾਅਦ ਜਨਰਲ ਲਾਭ ਸਿੰਘ, ਸਵਰਨਜੀਤ ਸਿੰਘ ਸ਼ਹੀਦ ਤੇ ਗੁਰਵਿੰਦਰ ਸਿੰਘ ਭੋਲਾ ਨੂੰ ਜਲੰਧਰ ਦੀਆਂ ਕਚਹਿਰੀਆਂ ਵਿੱਚੋਂ ਜਨਰਲ ਮਨਵੀਰ ਸਿੰਘ, ਬਾਬਾ ਬਲਵਿੰਦਰ ਸਿੰਘ, ਜਰਨੈਲ ਸਿੰਘ ਹਲਵਾਰਾ, ਜਨਰਲ ਕੰਵਰਜੀਤ ਸਿੰਘ ਸੁਲਤਾਨਵਿੰਡ ਤੇ ਹੋਰ ਸਿੰਘਾਂ ਨੇ ਕਾਫੀ ਗੋਲੀ ਚਲਾ ਕੇ ਛਡਵਾਇਆ ਸੀ, ਜਿਸ ਵਿੱਚ ਛੇ ਪੁਲਿਸ ਵਾਲੇ ਮਾਰੇ ਗਏ ਸਨ ਤੇ ਇੱਕ ਗੋਲੀ ਜਨਰਲ ਲਾਭ ਸਿੰਘ ਦੇ ਗੁੱਟ ਵਿੱਚੋਂ ਦੀ ਨਿਕਲ ਗਈ ਸੀ। ਹਥਕੜੀਆਂ ਵੀ ਵੀਰ ਨਾਲ ਹੀ ਲੈ ਆਏ ਸਨ। ਚੰਡੀਗੜ੍ਹ ਤੋਂ ਬੰਬੇ ਲਈ ਕਾਰ ਤੇ ਦਲਜੀਤ ਸਿੰਘ ਬਿੱਟੂ ਵੀਰ, ਸ਼ਿੰਦੂ ਤੇ ਵੀਰ ਸੰਧੂ ਚੱਲ ਪਏ ਤਾਂ ਚੰਡੀਗੜ੍ਹ ਦੇ ਬੱਸ ਅੱਡੇ ਤੇ ਮੈਨੂੰ ਉਤਾਰ ਗਏ। ਵੀਰਾਂ ਦਾ ਉਹਦੇ ਪਰ ਜਾ ਕੇ ਪੁਲਿਸ ਮੁਕਾਬਲਾ ਹੋ ਗਿਆ। ਫੇਰ ਮੈਂ ਬੱਸ ਰਾਹੀਂ ਲੁਧਿਆਣੇ ਪਹੁੰਚ ਕੇ ਜਨਰਲ ਲਾਭ ਸਿੰਘ ਤੇ ਵੀਰ ਚਰਨਜੀਤ ਸਿੰਘ ਚੰਨੀ ਤਲਵੰਡੀ ਨੂੰ ਮਿਲਿਆ। ਜਨਰਲ ਲਾਭ ਸਿੰਘ ਨੂੰ darbar sahib ਵਿਖੇ ਚੁਰਾਸੀ ਤੋਂ ਬਾਅਦ ਪਹਿਲੀ ਵਾਰ ਮਿਲਿਆ ਸੀ ਮੈਂ। ਫੇਰ ਜਨਰਲ ਲਾਭ ਸਿੰਘ ਜੀ ਨੇ ਮੈਨੂੰ ਜਲੰਧਰ ਜਨਰਲ ਮਨਵੀਰ ਸਿੰਘ ਚਹੇੜੂ ਜੀ ਨਾਲ ਮਿਲਾਇਆ। ਵੀਰ ਮਨਵੀਰ ਸਿੰਘ ਜੀ ਨੇ ਕਿਹਾ ਕਿ ਪੈਸੇ ਦੀ ਬਹੁਤ ਜ਼ਰੂਰਤ ਹੈ ਕਿਉਂਕਿ ਹਥਿਆਰ ਮੰਗਵਾਉਣੇ ਨੇ। ਮੈਂ ਕਿਹਾ ਵੀ ਤੁਸੀਂ ਪੈਸੇ ਦਾ ਫਿਕਰ ਨਾ ਕਰੋ, ਅਸੀਂ ਹਫ਼ਤੇ ਦੇ ਅੰਦਰ ਇੰਤਜ਼ਾਮ ਕਰ ਦਿੰਦੇ ਹਾਂ। ਮੈਂ ਉਸੇ ਵੇਲੇ ਹੀ ਭਾਜੀ ਲਾਭ ਸਿੰਘ ਨੂੰ ਲੈ ਕੇ ਜਲੰਧਰ ਸ਼ਹਿਰ ਦੀਆਂ ਬੈਂਕਾਂ ਵੇਖੀਆਂ। ਮੈਂ ਲਾਭ ਸਿੰਘ ਜੀ ਨੂੰ ਬੈਂਕ ਦੇ ਬਾਹਰ ਸਕੂਟਰ ਕੋਲ ਖੜਾ ਕਰਕੇ ਆਪ ਬੈਂਕ ਅੰਦਰੋਂ ਜਾ ਕੇ ਵੇਖ ਆਉਂਦਾ ਸੀ। ਉਸੇ ਦਿਨ ਹੀ ਇੱਕ ਕਾਫੀ ਵੱਡੀ ਅਸੀਂ ਬੈਂਕ ਸਿਲੈਕਟ ਕਰ ਲਈ। ਦੋ ਦਿਨ ਵੇਖੀ ਤੇ ਸਾਥੀਆਂ ਨੂੰ ਵੀ ਦਿਖਾਈ। ਫਿਰ ਮੈਂ ਜਨਰਲ ਲਾਭ ਸਿੰਘ ਸੰਧੂ ਵੀਰ, ਵੀਰ ਮਥੁਰਾ ਸਿੰਘ, ਬਲਵੀਰ ਸਿੰਘ ਹੁਸ਼ਿਆਰਪੁਰ, ਵੀਰ ਗੁਰਸ਼ਰਨ ਸਿੰਘ ਗਾਮਾ, ਅਸੀਂ ਸਾਰੇ ਸਵੇਰੇ ਗਿਆਰਾਂ ਦੇ ਕਰੀਬ ਇੱਕ ਕਾਰ ਤੇ ਸਕੂਟਰ ਤੇ ਬੈਂਕ ਕੋਲ ਚਲੇ ਗਏ। ਕੁਝ ਹੀ ਮਿੰਟਾਂ ਵਿੱਚ ਹੀ ਬੈਂਕ ਦੀ ਰਾਈਫਲ ਦਸ ਲੱਖ ਰੁਪਇਆ ਤੇ ਕੁਝ ਦੋ ਚਾਰ ਲੱਖ ਦੇ ਚੈੱਕ ਲੈ ਆਏ। ਮੈਂ ਤੇ ਗੁਰਸ਼ਰਨ ਸਿੰਘ ਰਸਤੇ ਵਿੱਚ ਹੀ ਕਾਰ ਤੋਂ ਉਤਰ ਕੇ ਲੁਧਿਆਣੇ ਵਾਲੀ ਬੱਸ ਤੇ ਚੜ੍ਹ ਕੇ ਲੁਧਿਆਣੇ ਪਹੁੰਚ ਗਏ। ਉਸ ਤੋਂ ਥੋੜੇ ਦਿਨਾਂ ਬਾਅਦ ਹੀ ਇੱਕ ਪੁਲਿਸ ਇੰਸਪੈਕਟਰ ਰਾਜ ਕਿਸ਼ਨ ਬੇਦੀ, ਜੋ ਲੁਧਿਆਣੇ ਸੀਆਈ ਸਟਾਫ ਵਿੱਚ ਲੱਗਾ ਹੋਇਆ ਸੀ ਤੇ ਸਿੰਘਾਂ ਉੱਪਰ ਬਹੁਤ ਹੀ ਤਸ਼ੱਦਦ ਕਰਦਾ ਸੀ, ਉਸ ਤੇ ਝੂਠੇ ਮੁਕਾਬਲੇ ਬਣਾਉਂਦਾ ਸੀ। ਉਸ ਦਾ ਇਕਲੌਤਾ ਬੇਟਾ ਜੋ ਕਿ ਗੁੰਡਾ ਕਿਸਮ ਦਾ ਬੰਦਾ ਸੀ, ਉਸ ਨੂੰ ਲੁਧਿਆਣੇ ਵਾਲੇ ਤਿੰਨ ਵੀਰਾਂ ਨੇ ਉਸ ਦੇ ਘਰ ਤੇ ਸੀਆਈ ਸਟਾਫ ਦੇ ਕੋਲ ਇੱਕ ਦੁਕਾਨ ਵਿੱਚ ਜਿੱਥੇ ਉਹ ਆਪਣੇ ਸਾਥੀਆਂ ਨਾਲ ਸ਼ਰਾਬ ਪੀ ਰਿਹਾ ਸੀ ਜਾ ਢਾਇਆ। ਕਾਫੀ ਦਿਨਾਂ ਤੋਂ ਅਸੀਂ ਇੰਸਪੈਕਟਰ ਦੇ ਤੇ ਉਸ ਦੇ ਲੜਕੇ ਦੇ ਪਿੱਛੇ ਲੱਗੇ ਹੋਏ ਸੀ, ਪਰ ਕਾਬੂ ਨਹੀਂ ਸੀ ਆ ਰਹੇ ਇਹ। ਜਦੋਂ ਉਸ ਦੇ ਲੜਕੇ ਨੂੰ ਇੱਕ ਮੈਟਾਡੋਰ ਵਿੱਚ ਪਾ ਕੇ ਹਸਪਤਾਲ ਲਈ ਲਿਜਾਣ ਲੱਗੇ ਸੀ, ਜਦੋਂ ਉਸ ਨੂੰ ਮੈਟਾਡੋਰ ਵਿੱਚ ਚੁੱਕ ਕੇ ਪਾਇਆ ਤਾਂ ਮੈਂ ਵੀ ਨਾਲ ਪਵਾਇਆ ਸੀ। ਉਸ ਸਮੇਂ ਉਹ ਜੰਪਰ ਪਹੁੰਚ ਚੁੱਕਾ ਸੀ। ਇਸ ਨੂੰ ਸੋਧ ਕੇ ਵੀਰ ਥੋੜੀ ਦੂਰ ਸਤਨਾਮ ਸਿੰਘ ਬਾਵਾ ਵੀਰ ਦੇ ਘਰ ਠਹਿਰੇ। ਰਾਤ ਦੇ ਅੱਠ ਵਜੇ ਦਾ ਸਮਾਂ ਸੀ। ਮੈਂ ਦਿਨੇ ਵੀਰਾਂ ਨੂੰ ਘਰ ਵਿਖਾ ਆਇਆ ਸੀ, ਪਰ ਬਾਵਾ ਵੀਰ ਉਸ ਸਮੇਂ ਘਰ ਨਹੀਂ ਸੀ ਮਿਲਿਆ ਤੇ ਨਾ ਹੀ ਵੀਰਾਂ ਨੂੰ ਜਾਣਦਾ ਸੀ।
ਇਸ ਕਰਕੇ ਜਦੋਂ ਰਾਤ ਨੂੰ ਬਾਵੇ ਵੀਰ ਕੋਲ ਦੋਵੇਂ ਵੀਰ ਗਏ ਤਾਂ ਅੱਗੋਂ ਬਾਵਾ ਵੀਰ ਵੀ ਡਰ ਗਿਆ, ਕਿਉਂਕਿ ਬਾਵਾ ਵੀਰ ਵੀ ਰੂਪੋਸ਼ ਭਗੌੜਾ ਸੀ ਉਦੋਂ। ਉਸਨੇ ਸੋਚਿਆ ਵੀ ਕਿਤੇ ਪੁਲਿਸ ਵਾਲੇ ਨਾ ਹੋਣ। ਫਿਰ ਵੀਰਾਂ ਨੇ ਮੇਰੇ ਬਾਰੇ ਦੱਸਿਆ ਤੇ ਬਾਕੀ ਗੱਲ ਵੀ ਦੱਸੀ। ਸੰਧੂ ਵੀਰ ਤੇ ਮੈਂ ਕਿਸੇ ਹੋਰ ਜਗ੍ਹਾ ਠਹਿਰੇ, ਅਸੀਂ ਲੁਧਿਆਣੇ ਵਿੱਚ ਹੀ ਸੀ। ਇਸੇ ਇੰਸਪੈਕਟਰ ਨੇ ਮੈਨੂੰ ਡੀ ਆਰ ਭੱਟੀ ਐਸਐਸਪੀ ਦੇ ਹਮਲੇ ਵਿੱਚ ਫੜਿਆ ਸੀ। ਵਰਤਮਾਨ ਸਮੇਂ ਵਿੱਚ ਇਸ ਨੂੰ ਤਰੱਕੀ ਦੇ ਕੇ ਐਸਐਸਪੀ ਬਣਾ ਦਿੱਤਾ ਗਿਆ ਤੇ ਲੁਧਿਆਣੇ ਪੁਲਿਸ ਦਾ ਮੁਖੀ ਹੋ ਗਿਆ ਇਹ। ਜਦੋਂ ਅਸੀਂ ਹੁਸ਼ਿਆਰਪੁਰ ਰਹਿੰਦੇ ਸੀ, ਉਦੋਂ ਸਾਡੇ ਕੋਲ ਪੰਜਾਬ ਵਿੱਚ ਹੋਰ ਕਿਤੇ ਵੀ ਜਗ੍ਹਾ ਨਹੀਂ ਸੀ ਰਹਿਣ ਲਈ। ਮੈਂ, ਬਿੱਟੂ ਤੇ ਗੁਰਸ਼ਰਨ ਸਿੰਘ ਲਗਾਤਾਰ ਮਹੀਨਾ ਕੁ ਹੁਸ਼ਿਆਰਪੁਰ ਰਹੇ। ਕਦੇ-ਕਦੇ ਚਰਨਜੀਤ ਸਿੰਘ ਤੇ ਮਥੁਰਾ ਸਿੰਘ ਵੀ ਵੀਰ ਸਾਡੇ ਕੋਲ ਆ ਜਾਂਦੇ ਸਨ। ਹੁਸ਼ਿਆਰਪੁਰ ਹੀ ਕਿਸੇ ਜਗ੍ਹਾ ਤੇ ਅਸੀਂ ਜਨਰਲ ਲਾਭ ਸਿੰਘ, ਕੰਵਰਜੀਤ ਸਿੰਘ ਸੁਲਤਾਨਵਿੰਡ ਤੇ ਹੋਰ ਸਾਥੀਆਂ ਨੂੰ ਮਿਲੇ ਤੇ ਡੀਜੀਪੀ ਜੇ ਐਫ ਰਬੈਰੋ ਨੂੰ ਸੋਧਣ ਬਾਰੇ ਗੱਲਬਾਤ ਕੀਤੀ ਅਸੀਂ। ਰਬੈਰੋ ਨੂੰ ਸੋਧਣ ਬਾਰੇ ਇੱਕ ਵਾਰ ਪਹਿਲਾਂ ਮੇਰੇ ਨਾਲ ਜਨਰਲ ਮਨਵੀਰ ਸਿੰਘ ਨੇ ਵੀ ਗੱਲ ਕੀਤੀ ਸੀ। ਰਬੈਰੋ ਨੂੰ ਸੋਧਣ ਲਈ ਪੀਏਪੀ ਪੁਲਿਸ ਦੇ ਕੁਝ ਸਿੰਘ ਤਿਆਰ ਸਨ ਤੇ ਸਾਡੇ ਜਾਣ ਪਛਾਣ ਵਾਲੇ ਸਨ। ਰਬੈਰੋ ਹਫ਼ਤੇ ਵਿੱਚ ਇੱਕ ਜਾਂ ਦੋ ਦਿਨ ਜਲੰਧਰ ਪੀਏਪੀ ਲਾਈਨ ਵਿੱਚ ਰਹਿੰਦਾ ਸੀ, ਬਾਕੀ ਦਿਨ ਚੰਡੀਗੜ੍ਹ। ਰਬੈਰੋ ਦੇ ਐਕਸ਼ਨ ਵਿੱਚ ਪੀਏਪੀ ਦੇ ਬਾਬਾ ਅਜੀਤ ਸਿੰਘ, ਏਐਸਆਈ ਬਾਬਾ ਦਲਵਿੰਦਰ ਸਿੰਘ ਤੇ ਇੱਕ ਜਾਂ ਦੋ ਹੋਰ ਸਿੰਘ ਸਨ ਤੇ ਮੈਦਾਨੇ ਜੰਗ ਵਾਲੇ ਵੀਰ ਚਰਨਜੀਤ ਸਿੰਘ ਚੰਨੀ, ਜਨਰਲ ਕੰਵਰਜੀਤ ਸਿੰਘ ਸੁਲਤਾਨਵਿੰਡ, Vijaypal Singh, Baba Dhanna Singh head constable Punjab police ਵੀ ਸਨ। ਸਾਰੇ ਸਿੰਘ ਇੱਕ ਜੀਪ ਵਿੱਚ ਪੁਲਿਸ ਦੀਆਂ ਵਰਦੀਆਂ ਵਿੱਚ ਰਬੈਰੋ ਦੇ ਘਰ ਗਏ ਤੇ ਉਸ ਦੇ ਗਾਰਡਾਂ ਦੇ ਹਥਿਆਰ ਸਿਕਿਉਰਿਟੀ ਚੈੱਕ ਕਰਨ ਦੇ ਬਹਾਨੇ ਆਪਣੇ ਕਬਜ਼ੇ ਵਿੱਚ ਲੈ ਲਏ ਇਹਨਾਂ ਨੇ। ਉਸ ਸਮੇਂ ਰਬੈਰੋ ਆਪਣੀ ਪਤਨੀ ਨਾਲ ਆਪਣੇ ਲਾਅਨ ਵਿੱਚ ਸੈਰ ਕਰ ਰਿਹਾ ਸੀ। ਸਿੰਘਾਂ ਨੇ ਕੋਲ ਜਾ ਕੇ ਗੋਲੀਆਂ ਚਲਾਈਆਂ ਤਾਂ ਉਹ ਲੰਬਾ ਪੈ ਗਿਆ। ਉਹ ਤੇ ਉਸ ਦੀ ਪਤਨੀ ਜ਼ਖਮੀ ਹੋ ਗਏ। ਜਦੋਂ ਉਹ ਧਰਤੀ ਤੇ ਲੰਬਾ ਪਿਆ ਸੀ ਤਾਂ ਸਿੰਘਾਂ ਨੇ ਸੋਚਿਆ ਕਿ ਮਰ ਗਿਆ ਤੇ ਘਰ ਵਾਪਸ ਆ ਗਏ ਉਹ। ਜਦੋਂ ਰੇਡੀਓ ਤੇ ਜ਼ਖਮੀ ਹੋਣ ਬਾਰੇ ਖਬਰ ਸੁਣੀ ਤਾਂ ਬਹੁਤ ਦੁੱਖ ਹੋਇਆ, ਕਿਉਂਕਿ ਸਾਰੇ ਸਮਝਦੇ ਸਨ ਕਿ ਸੋਧ ਆਏ ਹਾਂ ਅਸੀਂ। ਤਕਰੀਬਨ ਇਸ ਐਕਸ਼ਨ ਵਿੱਚ ਸਿੰਘ ਨਵੇਂ ਹੋਣ ਕਰਕੇ ਐਕਸ਼ਨ ਫੇਲ ਹੋ ਗਿਆ। ਬਾਕੀ ਸ਼ਾਇਦ ਵਾਹਿਗੁਰੂ ਨੂੰ ਇਸੇ ਤਰ੍ਹਾਂ ਹੀ ਮਨਜ਼ੂਰ ਸੀ। ਅਸੀਂ ਜਨਰਲ ਲਾਭ ਸਿੰਘ ਜੀ ਨਾਲ ਐਕਸ਼ਨ ਬਾਰੇ ਗੱਲ ਕੀਤੀ ਸੀ ਕਿ ਆਪਾਂ ਨੂੰ ਰਬੈਰੋ ਦੇ ਐਕਸ਼ਨ ਵਿੱਚ ਸਾਰੇ ਨਵੇਂ ਸਿੰਘ ਨਹੀਂ ਭੇਜਣੇ ਚਾਹੀਦੇ, ਦੋ ਜਾਂ ਤਿੰਨ ਪੁਰਾਣੇ ਤੇ ਟ੍ਰੇਨਡ ਸਿੰਘ ਭੇਜਣੇ ਚਾਹੀਦੇ ਨੇ ਤੇ ਆਪਾਂ ਨੂੰ ਰਬੈਰੋ ਦਾ ਸਿਰ ਵੱਢ ਕੇ ਲਿਆਉਣਾ ਚਾਹੀਦਾ ਹੈ। ਪਰ ਜਦੋਂ ਅਸੀਂ ਐਕਸ਼ਨ ਵਿੱਚ ਜਾਣ ਵਾਲਿਆਂ ਨਾਲ ਗੱਲ ਕੀਤੀ ਤਾਂ ਕੋਈ ਵੀ ਰਹਿਣ ਨੂੰ ਤਿਆਰ ਨਹੀਂ ਸੀਗਾ। ਹਰ ਕੋਈ ਐਕਸ਼ਨ ਵਿੱਚ ਜਾਣਾ ਚਾਹੁੰਦਾ ਸੀ। ਫਿਰ ਅਸੀਂ ਚੁੱਪ ਰਹਿਣਾ ਹੀ ਠੀਕ ਸਮਝਿਆ। ਬਾਅਦ ਵਿੱਚ ਜਨਰਲ ਲਾਭ ਸਿੰਘ ਨੇ ਸਾਨੂੰ ਕਿਹਾ ਵੀ ਸੀ ਕਿ ਆਪਾਂ ਗਲਤੀ ਕਰ ਬੈਠੇ ਹਾਂ, ਆਪਾਂ ਨੂੰ ਖੁਦ ਐਕਸ਼ਨ ਵਿੱਚ ਜਾਣਾ ਚਾਹੀਦਾ ਸੀ ਤੇ ਸਿਰ ਲਿਆਉਣਾ ਚਾਹੀਦਾ ਸੀ। ਇਸ ਤੋਂ ਬਾਅਦ ਮੈਂ ਤੇ ਗੁਰਸ਼ਰਨ ਸਿੰਘ ਗਾਮਾ ਲੁਧਿਆਣੇ ਵਿੱਚ ਸ਼ਹੀਦ ਜਰਨੈਲ ਸਿੰਘ ਹਲਵਾਰਾ ਲੌਂਗੋਵਾਲ ਕੇਸ ਨੂੰ ਮਿਲਣ ਗਏ ਤਾਂ ਸਾਨੂੰ ਉੱਥੇ ਸਤਨਾਮ ਸਿੰਘ ਬਾਵਾ ਤੇ ਮਨਜੀਤ ਸਿੰਘ ਮੰਜੂ, ਜੋ amritsar ਸ਼ਹਿਰ ਦਾ ਰਹਿਣ ਵਾਲਾ ਸੀ, ਉਹ ਮਿਲੇ। ਜਿੱਥੇ ਵੀਰ ਬਾਵੇ ਨੇ ਆਪਣੇ ਪਰਿਵਾਰ ਨਾਲ ਮਕਾਨ ਕਿਰਾਏ ਤੇ ਲਿਆ ਹੋਇਆ ਸੀ, ਉੱਥੇ ਲੈ ਗਏ ਸਾਨੂੰ। ਉਸ ਵੇਲੇ ਸਾਡੇ ਕੋਲ ਪੈਸੇ ਖਤਮ ਹੋਏ ਹੋਏ ਸਨ ਤੇ ਬੈਂਕ ਕਰਨ ਲਈ ਸਾਨੂੰ ਕਾਰ ਦੀ ਜ਼ਰੂਰਤ ਸੀ। ਬਾਵੇ ਵੀਰ ਨੇ ਕਿਹਾ ਕਿ ਮੇਰੇ ਕੋਲ ਕਾਰ ਹੈਗੀ ਹੈ, ਤੁਸੀਂ ਲੈ ਜਾਓ। ਅਸੀਂ ਦੋ ਤਿੰਨ ਬੈਂਕਾਂ ਜਲੰਧਰ ਵੇਖੀਆਂ। ਮੈਂ, ਮਥੁਰਾ ਸਿੰਘ, ਗੁਰਸ਼ਰਨ ਸਿੰਘ ਗਾਮਾ, ਮਨਜੀਤ ਸਿੰਘ ਮੰਜੂ, ਗੁਰਪ੍ਰੀਤ ਸਿੰਘ ਵਿਰਕ, ਚਰਨਜੀਤ ਸਿੰਘ ਚੰਨੀ, ਸਾਰੇ ਵੀਰ ਜਲੰਧਰ ਮੇਨ ਰੋਡ ਤੇ ਲੜਕੀਆਂ ਦੇ ਕਾਲਜ ਕੋਲ ਇੱਕ ਬੈਂਕ ਵਿੱਚ ਇੱਕ ਵਜੇ ਦੇ ਕਰੀਬ ਗਏ। ਸਭ ਤੋਂ ਪਹਿਲਾਂ ਬੈਂਕ ਵਿੱਚ ਮੈਂ ਤੇ ਮੰਜੂ ਗਏ ਤੇ ਸਾਡੇ ਪਿੱਛੇ ਪਿੱਛੇ ਮਥੁਰਾ ਸਿੰਘ ਤੇ ਗੁਰਸ਼ਰਨ ਸਿੰਘ ਗਾਮਾ ਵੀ ਆ ਗਏ।
ਦੋ ਲੜਕੀਆਂ ਬੈਂਕ ਦੇ ਗੇਟ ਤੇ ਖੜੀਆਂ ਸਨ। ਮਥੁਰਾ ਸਿੰਘ ਨੇ ਕਿਹਾ ਵੀ ਭੈਣ ਜੀ, ਬੈਂਕ ਦੇ ਅੰਦਰ ਚੱਲੋ। ਰਿਵਾਲਵਰ ਹੱਥ ਵਿੱਚ ਵੇਖ ਕੇ ਉਹ ਅੰਦਰ ਵੜ ਗਈਆਂ। ਅਸੀਂ ਬੈਂਕ ਕਰਨ ਤੋਂ ਪਹਿਲਾਂ ਇੱਕ ਜਣਾ ਅੰਦਰੋਂ ਬੈਂਕ ਵੇਖ ਕੇ ਗਏ ਸੀ ਤੇ ਸਾਨੂੰ ਬੈਂਕ ਵਿੱਚ ਕੋਈ ਗਾਰਡ ਨਹੀਂ ਸੀ ਦਿਖਿਆ। ਮੈਂ ਬੈਂਕ ਅੰਦਰ ਦਾਖਲ ਹੁੰਦਿਆਂ ਮੈਨੇਜਰ ਦੇ ਕਮਰੇ ਵਿੱਚ ਚਲਾ ਗਿਆ ਤੇ ਮੈਨੇਜਰ ਨੂੰ ਹਥਿਆਰ ਦੀ ਨੋਕ ਤੇ ਖੜਾ ਕਰ ਲਿਆ। ਮਥੁਰਾ ਸਿੰਘ ਤੇ ਦੂਜੇ ਵੀਰਾਂ ਨੇ ਹਥਿਆਰ ਕੱਢ ਕੇ ਬਾਕੀ ਮੁਲਾਜ਼ਮਾਂ ਨੂੰ ਕਿਹਾ ਕਿ ਸਾਰੇ ਹੱਥ ਖੜੇ ਕਰ ਲਓ। ਐਨੇ ਚਿਰ ਵਿੱਚ ਛੇ ਫੁੱਟ ਲੰਬਾ ਤਕੜਾ ਕੈਸ਼ੀਅਰ ਦੇ ਕੈਬਨ ਵਿੱਚੋਂ ਰਾਈਫਲ ਲੈ ਕੇ ਬੈਂਕ ਦਾ ਗਾਰਡ ਨਿਕਲਿਆ ਤਾਂ ਗਾਮੇ ਵੀਰ ਤੇ ਮਥੁਰਾ ਸਿੰਘ ਨੇ ਉਸ ਵੱਲ ਹਥਿਆਰ ਸਿੱਧੇ ਕਰ ਲਏ ਤੇ ਚੇਤਾਵਨੀ ਦਿੱਤੀ ਕਿ ਅਗਰ ਰਾਈਫਲ ਸਿੱਧੀ ਕੀਤੀ ਤਾਂ ਗੋਲੀ ਮਾਰ ਦਿਆਂਗੇ। ਮੈਂ ਇਹ ਸਾਰਾ ਕੁਝ ਮੈਨੇਜਰ ਦੇ ਕੈਬਨ ਵਿੱਚ ਕਾਲੇ ਸ਼ੀਸ਼ਿਆਂ ਦੇ ਵਿੱਚੋਂ ਵੇਖ ਰਿਹਾ ਸੀ। ਉਹ ਗਾਰਡ ਜਦੋਂ ਕੈਬਨ ਦੇ ਅੱਗੋਂ ਦੀ ਲੰਘਣ ਲੱਗਾ ਤਾਂ ਮੈਂ ਉਸ ਨੂੰ ਪਿੱਛੋਂ ਜੱਫਾ ਮਾਰ ਲਿਆ ਤੇ ਐਨੇ ਚਿਰ ਨੂੰ ਦੂਸਰੇ ਵੀਰ ਵੀ ਝਪਟ ਪਏ ਤੇ ਅਸੀਂ ਰਾਈਫਲ ਖੋਹ ਕੇ ਆਪਣੇ ਕਬਜ਼ੇ ਵਿੱਚ ਕਰ ਲਈ। ਓਨੇ ਚਿਰ ਨੂੰ ਕਿਸੇ ਨੇ ਅਲਾਰਮ ਵਜਾ ਦਿੱਤਾ। ਫੇਰ ਸਾਨੂੰ ਖਾਲੀ ਹੱਥ ਮੁੜਨਾ ਪਿਆ ਕਿਉਂਕਿ ਬੈਂਕ ਮੇਨ ਰੋਡ ਤੇ ਸੀ ਤੇ ਪੁਲਿਸ ਦੀ ਗਸ਼ਤ ਆਉਂਦੀ ਰਹਿੰਦੀ ਸੀ ਉੱਥੇ। ਜ਼ਿਆਦਾ ਸਮਾਂ ਸਾਡਾ ਠਹਿਰਨਾ ਠੀਕ ਨਹੀਂ ਸੀਗਾ। ਚਰਨਜੀਤ ਸਿੰਘ ਤੇ ਵਿਰਕ ਵੀਰ ਕਾਰ ਵਿੱਚ ਹੀ ਸਟੇਨ ਗਨ ਲੈ ਕੇ ਸਾਡੀ ਸਪੋਰਟ ਲਈ ਬੈਠੇ ਸਨ। ਫਿਰ ਅਸੀਂ ਬੈਂਕ ਵਿੱਚ ਆਪਣਾ ਵਾਕਫੀਅਤ ਵਾਲਾ ਪ੍ਰੈਸ ਰਿਪੋਰਟਰ ਭੇਜਿਆ ਤੇ ਸਾਰਾ ਪਤਾ ਕਰਵਾਇਆ। ਅਲਾਰਮ ਬੈਂਕ ਵਾਲਿਆਂ ਕੋਲੋਂ ਅਚਾਨਕ ਪੈਰ ਲੱਗਣ ਨਾਲ ਵੱਜ ਗਿਆ ਸੀ, ਜਿਸ ਦਾ ਸਾਰਿਆਂ ਨੂੰ ਅਫਸੋਸ ਸੀ ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਅਲਾਰਮ ਵੱਜ ਗਿਆ, ਫਿਰ ਵੀ ਸਾਨੂੰ ਉਹਨਾਂ ਕੁਝ ਨਹੀਂ ਕਿਹਾ। ਉਹ ਬੈਂਕ ਵਿੱਚ ਪੰਦਰਾਂ ਲੱਖ ਰੁਪਏ ਸਨ। ਫਿਰ ਅਸੀਂ ਹਫ਼ਤੇ ਕੁ ਬਾਅਦ ਹੀ ਇੱਕ ਬੈਂਕ ਜਲੰਧਰ ਵਿੱਚ ਹੋਰ ਕਰ ਲਿਆ, ਜਿਸ ਵਿੱਚ ਮੈਂ, ਚਰਨਜੀਤ ਸਿੰਘ, ਗੁਰਸ਼ਰਨ ਸਿੰਘ, ਦਲਜੀਤ ਸਿੰਘ ਬਿੱਟੂ, ਮਨਜੀਤ ਸਿੰਘ ਮੰਜੂ, ਗੁਰਪ੍ਰੀਤ ਸਿੰਘ ਤੇ ਹੋਰ ਸਿੰਘ ਸ਼ਾਮਲ ਹੋਏ, ਪਰ ਪੈਸੇ ਥੋੜ੍ਹੇ ਮਿਲੇ ਸਾਨੂੰ, ਜਿਸ ਕਰਕੇ ਸਾਨੂੰ ਫੇਰ ਹੁਕਮ ਹੋਇਆ ਕਿ ਪੈਸੇ ਚਾਹੀਦੇ ਨੇ, ਇੰਤਜ਼ਾਮ ਕਰੋ। ਤੇ ਅਸੀਂ ਫੇਰ ਲੁਧਿਆਣੇ ਵਿੱਚ ਇੱਕ ਬੈਂਕ ਸਿਲੈਕਟ ਕੀਤਾ, ਜਿਸ ਵਿੱਚ ਮੈਂ, ਬਿੱਟੂ, ਮਥੁਰਾ ਸਿੰਘ, ਗੁਰਸ਼ਰਨ ਸਿੰਘ ਗਾਮਾ, ਬਾਵਾ, ਮਨਜੀਤ ਸਿੰਘ ਮੰਜੂ ਸ਼ਾਮਲ ਹੋਏ। ਅਸੀਂ ਸਾਰੇ ਬੜੇ ਇੱਕ ਕਾਰ ਵਿੱਚ ਗਏ ਤੇ ਕੁਝ ਹੀ ਮਿੰਟਾਂ ਵਿੱਚ ਗਿਆਰਾਂ ਲੱਖ ਤੇ ਇੱਕ ਬੈਂਕ ਦੀ ਰਾਈਫਲ ਲੈ ਕੇ ਆ ਗਏ। ਬੈਂਕ ਮੇਨ ਰੋਡ ਤੇ ਸੀ ਤੇ ਭੀੜ ਵਾਲੇ ਇਲਾਕੇ ਵਿੱਚ ਸੀਗਾ। ਬੈਂਕ ਕਰਦਿਆਂ ਕਾਫੀ ਵਾਰ ਕੰਮ ਖਰਾਬ ਵੀ ਹੋਇਆ ਸੀ, ਪਰ ਫਿਰ ਵੀ ਕਾਮਯਾਬ ਰਹੇ ਅਸੀਂ। ਬੈਂਕ ਨੂੰ ਅਸੀਂ ਅੰਦਰੋਂ ਪਹਿਲਾਂ ਚੰਗੀ ਤਰ੍ਹਾਂ ਦੇਖਿਆ ਸੀ ਤੇ ਜਾਂਦਿਆਂ ਹੀ ਅਲਾਰਮ ਵਾਲਾ ਮੇਨ ਸਵਿਚ ਬੰਦ ਕਰ ਦਿੱਤਾ ਸੀ ਤਾਂ ਕਿ ਅਲਾਰਮ ਨਾ ਕੋਈ ਵਜਾ ਦੇਵੇ। ਬੈਂਕ ਗਾਰਡ ਦੀ ਰਾਈਫਲ ਖੋਹਣ ਵਿੱਚ ਗੁਰਸ਼ਰਨ ਸਿੰਘ ਗਾਮਾ ਬਹੁਤ ਹੀ ਕਾਮਯਾਬ ਸੀ ਤੇ ਸਰੀਰ ਦਾ ਕਾਫੀ ਤਕੜਾ ਸੀ ਉਹ। ਇਹ ਸਨ ਜੀ ਕੁਝ ਐਕਸ਼ਨ ਜੋ ਕਿ ਭਾਈ ਹਰਜਿੰਦਰ ਸਿੰਘ ਜਿੰਦਾ ਨੇ ਗੁਜਰਾਤ ਦੀ ਜੇਲ੍ਹ ਵਿੱਚੋਂ ਫਰਾਰ ਹੋਣ ਤੋਂ ਬਾਅਦ ਵਿੱਚ ਕੀਤੇ। ਸੋ ਐਸੇ ਤਰ੍ਹਾਂ ਦੇ ਕਿੱਸੇ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।